ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਸੁਖਪਾਲ ਸਿੰਘ ਖਹਿਰਾ ਵੱਡਾ ਨਾਮ ਹੈ ਪੰਜਾਬ ਦੇ ਵਿੱਚ, ਕਾਂਗਰਸ ਦੇ ਵਿੱਚ ਅਕਸਰ ਚਰਚਾਵਾਂ ਵਿੱਚ ਰਹਿੰਦੇ ਨੇ, ਬੇਬਾਕੀ ਨਾਲ ਬੋਲਦੇ ਨੇ, ਹਰ ਮੁੱਦੇ ਨੂੰ ਚੁੱਕਦੇ ਨੇ, ਚਾਹੇ ਉਹ ਸਰਕਾਰ ਦੇ ਖਿਲਾਫ ਹੋਵੇ, ਚਾਹੇ ਆਪਣੀ ਪਾਰਟੀ ਦੇ ਖਿਲਾਫ ਹੋਵੇ। ਪਰ ਹੁਣ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ED ਦਾ ਵੱਡਾ ਐਕਸ਼ਨ ਹੋਇਆ, ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਇਹ ਕਹਿ ਰਹੇ ਨੇ ਕਿ ਮੇਰਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੇਂਦਰ ਸਰਕਾਰ ED ਦੀ ਦੁਰਵਰਤੋਂ ਕਰਕੇ ਆਪਣੇ ਵਿਰੋਧੀਆਂ ਨੂੰ ਚੁੱਪ ਕਰਵਾਉਣ ਵਿੱਚ ਲੱਗੀ ਹੋਈ ਹੈ। ਦਰਅਸਲ ਲੰਘੇ ਦਿਨੀ ED ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ। ਸੁਖਪਾਲ ਸਿੰਘ ਖਹਿਰਾ ਦੀ ਤਕਰੀਬਨ 3.75 ਕਰੋੜ ਰੁਪਏ ਦੀ ਜੋ ਜਾਇਦਾਦ ਆ, ਪ੍ਰਾਪਰਟੀ ਹੈ, ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਘਰ ਹੈ, ਉਸ ਨੂੰ ਫ੍ਰੀਜ਼ ਕਰ ਲਿਆ ਗਿਆ। ED ਨੇ ਉਸ ਤੇ ਕਾਰਵਾਈ ਕੀਤੀ ਹੈ ਤੇ ਉਹ ਆਪਣੇ ਪੋਜੈਸ਼ਨ ਵਿੱਚ ਲੈ ਲਿਆ। ED ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਇਹ ਪ੍ਰਾਪਰਟੀ ਨਸ਼ਾ ਤਸਕਰੀ ਦੇ ਰੁਪਏ ਨਾਲ, ਯਾਨੀ ਕਿ ਡਰੱਗ ਮਨੀ ਦੇ ਨਾਲ ਇਹ ਬਣਾਈ ਹੋਈ ਹੈ, ਜਿਸ ਕਾਰਨ ਇਸ ਨੂੰ ਸੀਜ਼ ਕੀਤਾ ਗਿਆ। ਸੁਖਪਾਲ ਖਹਿਰਾ ਦਾ ਕਹਿਣਾ ਹੈ ਕਿ ਨਾ ਤਾਂ ਉਹਨਾਂ ਨੂੰ ED ਵੱਲੋਂ ਕੋਈ ਨੋਟਿਸ ਭੇਜਿਆ ਗਿਆ, ਨਾ ਹੀ ਉਹਨਾਂ ਨੂੰ ਕੋਈ ਜਾਣਕਾਰੀ ਦਿੱਤੀ ਗਈ ਹੈ। ਸੁਖਪਾਲ ਸਿੰਘ ਖਹਿਰਾ ਨੂੰ ਮੀਡੀਆ ਰਾਹੀਂ ਇਹ ਪਤਾ ਚੱਲਦਾ ਹੈ ਕਿ ਉਹਨਾਂ ਦੀ ਚੰਡੀਗੜ੍ਹ ਦੇ ਸੈਕਟਰ 5 ਵਿੱਚ ਸਥਿਤ ਜੋ 3 ਕਰੋੜ 82 ਲੱਖ ਰੁਪਏ ਦੀ ਕੋਠੀ ਹੈ, ਜਾਇਦਾਦ ਹੈ, ਉਸ ਨੂੰ ED ਨੇ ਸੀਜ਼ ਕਰ ਲਿਆ, ਕਿਉਂਕਿ ਗੁਰਦੇਵ ਸਿੰਘ ਨਾਮ ਦਾ ਇੱਕ ਵਿਅਕਤੀ ਦੱਸਿਆ ਜਾ ਰਿਹਾ, ਜਿਸ ਦੇ ਨਾਲ ਸੁਖਪਾਲ ਸਿੰਘ ਖਹਿਰਾ ਦੇ ਸਬੰਧ ਦੱਸੇ ਜਾ ਰਹੇ ਨੇ ਅਤੇ ਇਹੀ ਬੰਦਾ ਵੱਡਾ ਇੱਕ ਰੈਕਟ ਚਲਾਉਂਦਾ, ਇੰਟਰਨੈਸ਼ਨਲ ਰੈਕਟ ਚਲਾਉਂਦਾ ਹੈ ਨਸ਼ਾ ਤਸਕਰੀ ਨੂੰ ਲੈ ਕੇ। ਉਸੇ ਦੇ ਨਾਲ ਸੁਖਪਾਲ ਸਿੰਘ ਖਹਿਰਾ ਜੁੜਿਆ ਹੋਇਆ ਤੇ ਉਸੇ ਦੇ ਕੋਲੋਂ ਮਿਲੇ ਹੋਏ 3 ਕਰੋੜ 82 ਲੱਖ ਰੁਪਏ ਦੀ ਜੋ ਰੁਪਏ ਨੇ, ਉਹਨਾਂ ਦੇ ਨਾਲ ਇਹ ਪ੍ਰਾਪਰਟੀ ਖਰੀਦੀ ਗਈ ਹੈ। ED ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਹੈ, ਜਿਸ ਦੇ ਮੁਤਾਬਕ ਜੋ ਗੁਰਦੇਵ ਸਿੰਘ ਹੈ, ਇਹ ਚੇਅਰਮੈਨ ਮਾਰਕੀਟ ਕਮੇਟੀ ਢਿਲਵਾਂ ਵਜੋਂ ਆਪਣੀ ਕੰਮ ਕਰਦਾ ਰਿਹਾ ਹੈ ਅਤੇ ਸੁਖਪਾਲ ਸਿੰਘ ਖਹਿਰਾ ਦਾ ਕਲੋਜ਼ ਐਸੋਸੀਏਟ ਰਿਹਾ, ਯਾਨੀ ਕਿ ਬਹੁਤ ਖਾਸ ਉਹਨਾਂ ਦਾ ਬੰਦਾ ਰਿਹਾ ਹੈ। ਅਤੇ 2014 ਦੇ ਦੌਰਾਨ, 2014 ਤੋਂ 2020 ਦੌਰਾਨ ਜੋ ਇਸ ਨੇ ਸੁਖਪਾਲ ਸਿੰਘ ਖਹਿਰਾ ਅਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਿੰਨਾ ਵੀ ਐਕਸਪੈਂਸਸ ਆਏ ਨੇ, ਇਸ ਨੇ ਖਰਚੇ ਨੇ, ਯਾਨੀ ਕਿ ਚੋਣ ਕੈਂਪੇਨ ਜਿੰਨੀਆਂ ਹੋਈਆਂ ਨੇ ਸੁਖਪਾਲ ਸਿੰਘ ਖਹਿਰਾ ਦੀ, ਉਸ ਦੇ ਵਿੱਚ ਗੁਰਦੇਵ ਸਿੰਘ ਦੀ ਡਰੱਗ ਮਨੀ ਦਾ ਇਸਤੇਮਾਲ ਕੀਤਾ ਗਿਆ। ਇਸ ਦੇ ਨਾਲ ਹੀ ਜੋ ED ਹੈ, ਉਸ ਦੇ ਵੱਲੋਂ ਕਹਿਣਾ ਹੈ ਕਿ ਪੰਜਾਬ ਪੁਲਿਸ ਅਤੇ ED ਨੇ ਇੱਕ ਕਲੈਕਟਿਵਲੀ ਰੇਡ ਕੀਤੀ ਸੀ, ਜਿਸ ਦੌਰਾਨ ਕੁੱਲ 1800 ਗ੍ਰਾਮ ਹੈਰੋਇਨ, ਕਈ ਪਿਸਟਲ ਬਰਾਮਦ ਹੋਏ ਸੀ, ਕਾਰਟ੍ਰਿਜ ਬਰਾਮਦ ਹੋਏ ਸੀ, ਪਾਕਿਸਤਾਨੀ ਸਿਮ ਬਰਾਮਦ ਕੀਤੇ ਗਏ ਸੀ, ਦੇਸੀ ਬੋਰ ਬਰਾਮਦ ਕੀਤੇ ਗਏ ਸੀ ਅਤੇ ਵਿਦੇਸ਼ੀ ਬੰਦੂਕਾਂ ਬਣੀਆਂ ਹੋਈਆਂ ਉਹ ਵੀ ਬਰਾਮਦ ਕੀਤੇ ਗਏ ਸੀ ਗੁਰਦੇਵ ਸਿੰਘ ਦੇ ਕੋਲੋਂ। ਤਾਂ ਇਸ ਸਭ ਨੂੰ ਲੈ ਕੇ ਗੁਰਦੇਵ ਸਿੰਘ ਦੇ ਉੱਤੇ ਇਹ ਇਲਜ਼ਾਮ ਹੈ ਕਿ ਵੱਡੇ ਪੱਧਰ ਦੇ ਉੱਤੇ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਉਹ ਨਸ਼ਾ ਤਸਕਰੀ ਕਰਦਾ ਹੈ, ਉਸ ਦੇ ਹਿਸਾਬ ਨਾਲ ਉਹ ਪੈਸੇ ਇਕੱਠੇ ਕਰਦਾ ਹੈ ਅਤੇ ਸੁਖਪਾਲ ਸਿੰਘ ਖਹਿਰਾ ਦੇ ਕੈਂਪੇਨ ਦੇ ਵਿੱਚ ਵੀ ਗੁਰਦੇਵ ਸਿੰਘ, ਜੋ ਕਿ ਢਿਲਵਾਂ ਦੀ ਮਾਰਕੀਟ ਕਮੇਟੀ ਦਾ ਚੇਅਰਮੈਨ ਸੀ, ਉਸੇ ਨੇ ਰੁਪਏ ਲਗਾਏ ਹੋਏ ਸੀ। ਜਦੋਂ ਪੁਲਿਸ ਨੇ ਰੇਡ ਕੀਤੀ ਹੈ ਤਾਂ ਪੁਲਿਸ ਵੱਲੋਂ ਇੱਕ ਹੈਂਡ ਰਿਟਨ ਨੋਟਬੁੱਕ ਵੀ ਸੀਜ਼ ਕੀਤੀ ਸੀ ਗੁਰਦੇਵ ਸਿੰਘ ਦੇ ਰਾਹੀਂ। ਉਸੇ ਤੋਂ ਵਿੱਚੋਂ ਪਤਾ ਲੱਗਦਾ ਹੈ ਕਿ ਗੁਰਦੇਵ ਸਿੰਘ ਨੇ 3 ਕਰੋੜ 82 ਲੱਖ ਰੁਪਏ ਸੁਖਪਾਲ ਸਿੰਘ ਖਹਿਰਾ ਨੂੰ ਦਿੱਤੇ ਨੇ। ਯਾਨੀ ਕਿ ਜੋ ਪ੍ਰਾਪਰਟੀ ਹੈ ਚੰਡੀਗੜ੍ਹ ਦੇ ਸੈਕਟਰ 5 ਵਿੱਚ ਸੁਖਪਾਲ ਸਿੰਘ ਖਹਿਰਾ ਦੀ, ਉਹ ਸਿੱਧੇ ਤੌਰ ਦੇ ਉੱਤੇ ਡਰੱਗ ਮਨੀ ਦੇ ਨਾਲ ਜੁੜੀ ਹੋਈ ਹੈ। ਇਹ ਇਲਜ਼ਾਮ ED ਨੇ ਲਗਾਏ ਨੇ ਤੇ ਉਸ ਤੋਂ ਬਾਅਦ ਉਹ ਸਾਰੀ ਪ੍ਰਾਪਰਟੀ ਨੂੰ ਸੀਜ਼ ਕਰ ਲਿਆ ਗਿਆ। ਸੁਖਪਾਲ ਸਿੰਘ ਖਹਿਰਾ ਦੇ ਉੱਤੇ ਪਹਿਲਾਂ ਵੀ ਡਰੱਗ ਨੂੰ ਲੈ ਕੇ ਕਈ ਇਲਜ਼ਾਮ ਲੱਗੇ ਨੇ, ਅਦਾਲਤਾਂ ਵਿੱਚ ਕੇਸ ਚੱਲੇ ਨੇ, ਪਰ ਸੁਖਪਾਲ ਸਿੰਘ ਖਹਿਰਾ ਨੂੰ ਉਹਨਾਂ ਵਿੱਚ ਜ਼ਮਾਨਤ ਮਿਲਦੀ ਰਹੀ ਹੈ ਅਤੇ ਸਿੱਧੇ ਤੌਰ ਦੇ ਉੱਤੇ ਉਹ ਇਲਜ਼ਾਮ ਲਗਾਉਂਦੇ ਨੇ ਕਿ ਪੰਜਾਬ ਸਰਕਾਰ, ਕੇਂਦਰ ਸਰਕਾਰ ਜਾਣਬੁੱਝ ਕੇ ਉਹਨਾਂ ਦਾ ਨਾਮ ਖਰਾਬ ਕਰਦੇ ਨੇ। ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਐਮਐਲਏ ਨੇ, ਬੇਬਾਕੀ ਨਾਲ ਬੋਲਦੇ ਨੇ, ਹਰ ਮੁੱਦਾ ਚੁੱਕਦੇ ਨੇ ਤੇ ਲਗਾਤਾਰ ਉਹ ਕਾਂਗਰਸ ਦੇ ਵਿੱਚ ਵੀ ਆਪਣੇ ਚਰਚਾਵਾਂ ਵਿੱਚ ਰਹਿੰਦੇ ਨੇ। ਹਾਲ ਹੀ ਦੇ ਵਿੱਚ ਰਾਣਾ ਗੁਰਜੀਤ ਨੇ ਇੱਕ ਐਮਐਸਪੀ ਨੂੰ ਲੈ ਕੇ ਬਿਆਨ ਦਿੱਤਾ ਸੀ ਤਾਂ ਸੁਖਪਾਲ ਸਿੰਘ ਖਹਿਰਾ ਨੇ ਉਸ ਦੇ ਉੱਤੇ ਵੀ ਸਵਾਲ ਖੜੇ ਕੀਤੇ ਸੀ। ਯਾਨੀ ਕਿ ਇਸ ਵੇਲੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਕਾਂਗਰਸ ਪਾਰਟੀ ਹੀ ਖੜੀ ਹੋਈ ਥੋੜਾ ਨਜ਼ਰ ਨਹੀਂ ਆਉਂਦੀ, ਥੋੜੇ ਪੈਰ ਖਿੱਚੇ ਹੋਏ ਨੇ। ਪੰਜਾਬ ਦੇ ਵਿੱਚ ਵੀ ਕਾਂਗਰਸ ਦੇ ਪੈਰ ਨਹੀਂ ਲੱਗ ਰਹੇ, ਆਪਣੇ ਆਪਣੇ ਆਗੂ ਵੱਖ-ਵੱਖ ਡਫਲੀਆਂ ਵਜਾ ਰਹੇ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਕਾਂਗਰਸ ਦਾ ਬੁਰਾ ਹਾਲ ਹੈ। ਤੇ ਉਸੇ ਦੌਰਾਨ ਸੁਖਪਾਲ ਸਿੰਘ ਖਹਿਰਾ ਦੇ ਉੱਤੇ ED ਦਾ ਇਹ ਵੱਡਾ ਐਕਸ਼ਨ ਸੁਖਪਾਲ ਸਿੰਘ ਖਹਿਰਾ ਲਈ ਹੋਰ ਮੁਸੀਬਤਾਂ ਖੜੀਆਂ ਕਰ ਰਿਹਾ ਹੈ। Bureau report, can TV Punjabi.